ਕਹਿੰਦੇ ਜੀ ਪੰਜਾਬੀਆਂ ਦੀ ਸ਼ਾਨ ਵੱਖਰੀ। ਇਹ ਗੱਲ ਬਿਲਕੁਲ ਸੱਚ ਆ ਕਿ ਪੰਜਾਬੀਆਂ ਦੀ ਸ਼ਾਨ ਵਾਕਈ ਵੱਖਰੀ ਆ। ਦੁਨੀਆ ਦੇ ਕਿਸੇ ਵੀ ਕੋਨੇ ਤੇ, ਧਰਤੀ ਦੇ ਕਿਸੇ ਵੀ ਹਿੱਸੇ ਤੇ ਕੋਈ ਵੀ ਮੁਸੀਬਤ ਕਿਉਂ ਨਾ ਆਵੇ ਤੇ ਉਹ ਕਿੰਨੀ ਵੀ ਭਿਆਨਕ ਕਿਉਂ ਨਾ ਹੋਵੇ, ਚਾਹੇ ਉਹ ਮਨੁੱਖਾਂ ਦੁਆਰਾ ਪੈਦਾ ਕੀਤੀ ਹੋਵੇ ਜਾਂ ਫਿਰ ਉਹ ਕੋਈ ਕੁਦਰਤੀ ਆਫਤ ਹੋਵੇ, ਹਰ ਥਾਂ ਜਾ ਕੇ ਪੰਜਾਬੀ ਲੰਗਰ ਜ਼ਰੂਰ ਲਾਉਂਦੇ ਨੇ। ਤੇ ਇਕੱਲੇ ਲੰਗਰ ਹੀ ਨਹੀਂ ਲਾਉਂਦੇ, ਉਹ ਮੁਸੀਬਤ ਵਿੱਚ ਫਸੇ ਲੋਕਾਂ ਨੂੰ ਉੱਥੋਂ ਕੱਢਣ ਵਾਸਤੇ ਕੋਸ਼ਿਸ਼ ਵੀ ਕਰਦੇ ਨੇ ਤੇ ਬਹੁਤ ਥਾਵਾਂ ਤੇ ਉਹਨਾਂ ਨੇ ਬਹੁਤ ਸਾਰੇ ਲੋਕਾਂ ਦੀਆਂ ਜਾਨਾਂ ਵੀ ਬਚਾਈਆਂ ਨੇ। ਉਹ ਚਾਹੇ ਧਰਤੀ ਯੂਕਰੇਨ ਦੀ ਹੋਵੇ, ਫਿਲਸਤੀਨ ਦੀ ਹੋਵੇ, ਪਾਕਿਸਤਾਨ ਦੀ ਹੋਵੇ, ਅਮਰੀਕਾ ਦੀ ਹੋਵੇ, ਕੈਨੇਡਾ ਦੀ ਹੋਵੇ, ਕਿਤੇ ਵੀ ਦੁਨੀਆ ਦੇ ਦੇਸ਼ ਦੇ ਕਿਸੇ ਵੀ ਕੋਨੇ ਤੇ। ਹੁਣ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿੱਥੇ ਅਮਰੀਕਾ ਦੀ ਪੁਲਿਸ ਪੰਜਾਬੀਆਂ ਦਾ ਧੰਨਵਾਦ ਕਰ ਰਹੀ ਹੈ, ਕਿਉਂਕਿ ਪੰਜਾਬੀਆਂ ਨੇ ਉੱਥੇ ਜਾ ਕੇ ਜਿਹੜੇ, ਕਿਉਂਕਿ ਪਿਛਲੇ ਦਿਨਾਂ ਤੋਂ ਅਮਰੀਕਾ ਦੇ ਵਿੱਚ ਅੱਗ ਲੱਗੀ ਸੀ, ਅੱਗ ਲੱਗਣ ਕਾਰਨ ਉੱਥੇ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ, ਉੱਥੇ ਲੋਕਾਂ ਦੇ ਘਰ ਵੀ ਜਲ ਗਏ, ਜਿਹਦੇ ਕਰਕੇ ਲੋਕਾਂ ਨੂੰ ਜ਼ਰੂਰਤ ਸੀ ਖਾਣੇ ਪਾਣੀ ਦੀ ਤੇ ਉੱਥੇ ਪੰਜਾਬੀਆਂ ਨੇ ਮਦਦ ਦੇ ਵਾਸਤੇ ਲੰਗਰ ਲਗਾ ਛੱਡੇ ਨੇ, ਜਿਹਦੇ ਕਰਕੇ ਉੱਥੋਂ ਦੀ ਪੁਲਿਸ ਨੇ ਪੰਜਾਬੀਆਂ ਦਾ ਧੰਨਵਾਦ ਕੀਤਾ ਹੈ ਕਿ ਤੁਸੀਂ ਸਾਡੇ ਲੋਕਾਂ ਵਾਸਤੇ ਲੰਗਰ ਲਗਾਏ, ਤੁਹਾਡਾ ਬਹੁਤ ਧੰਨਵਾਦ। ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ। ਤਾਂ ਬੜਾ ਹੀ ਚੰਗਾ ਲੱਗਿਆ, ਕਿਉਂਕਿ ਸਾਡੇ ਗੁਰੂ ਨਾਨਕ ਦੇਵ ਜੀ ਨੇ, ਸਾਡੇ ਗੁਰੂ ਗੋਬਿੰਦ ਸਿੰਘ ਨੇ, ਭਾਈ ਕਨ੍ਹਈਆ ਜੀ ਨੇ ਸਾਨੂੰ ਉੱਚੀ ਸੁੱਚੀ ਸੋਚ ਦਿੱਤੀ ਆ। ਇਹ ਸੋਚ ਦੇ ਧਾਰਨੀ ਬਣਾਇਆ ਕਿ ਜਿਹੜੇ ਭੁੱਖੇ ਲੋਕ ਆ ਉਹਨਾਂ ਵਾਸਤੇ ਲੰਗਰ ਲਾਏ ਜਾਣ, ਉਹਨਾਂ ਨੂੰ ਲੰਗਰ ਛਕਾਏ ਜਾਣ। ਤਾਂ ਕਈ ਸਾਰੇ ਸਾਡੇ ਭੈਣਾਂ ਭਰਾ ਮੈਂ ਦੇਖਿਆ ਇਸ ਗੱਲ ਦਾ ਬਹੁਤ ਮਾਣ ਕਰਦੇ ਆ ਕਿ ਸਾਡੀ ਜਿਹੜੀ ਇਹ ਸੋਚ ਆ, ਲੰਗਰ ਪ੍ਰਥਾ, ਬਹੁਤ ਉੱਚੀ ਸੁੱਚੀ ਸੋਚ ਆ। ਤੇ ਕੁਝ ਭੈਣਾਂ ਭਰਾ ਇਹੋ ਜਿਹੇ ਵੀ ਆ ਜਿਹੜੇ ਇਸ ਚੀਜ਼ ਦਾ, ਮੈਂ ਕਈ ਵਾਰੀ ਸੋਸ਼ਲ ਮੀਡੀਆ ਤੇ ਇਹ ਚੀਜ਼ ਵੇਖੀ ਆ, ਜਿਹੜੇ ਵਿਰੋਧ ਕਰਦੇ ਨਜ਼ਰ ਆਏ ਆ। ਉਹ ਕਹਿੰਦੇ ਆ ਕਿ ਜਿਹੜੇ ਸਾਡੇ ਪੰਜਾਬੀ ਵੀਰ ਆ, ਐਵੇਂ ਬਾਹਰਲੀਆਂ ਸਟੇਟਾਂ ਵਾਸਤੇ ਲੰਗਰ ਲਾਉਂਦੇ ਫਿਰਦੇ ਆ, ਬਾਹਰਲੇ ਲੋਕਾਂ ਵਾਸਤੇ ਲੰਗਰ ਲਾਉਂਦੇ ਫਿਰਦੇ ਆ, ਇੱਥੇ ਸਾਡੇ ਲੋਕ ਭੁੱਖੇ ਮਰਦੇ ਆ। ਕਈ ਇੱਥੋਂ ਤੱਕ ਵੀ ਕਹਿ ਦਿੰਦੇ ਆ ਕਿ ਇਹ ਜਿਹੜੇ ਬਿਹਾਰੀ ਲੋਕ ਆ ਉਹ ਸਾਨੂੰ ਕੁੱਟਦੇ ਮਾਰਦੇ ਆ ਤੇ ਉਹਨਾਂ ਵਾਸਤੇ ਇਹ ਲੰਗਰ ਲਾਉਂਦੇ ਫਿਰਦੇ ਆ ਤੇ ਆਪਦੇ ਲੋਕ ਇੱਥੇ ਜਿਹੜੇ ਭੁੱਖੇ ਮਰਦੇ ਫਿਰਦੇ ਆ। ਪਰ ਇਹ ਜਿਹੜੀ ਸੋਚ ਆ ਸਾਡੇ ਗੁਰੂ ਸਾਹਿਬਾਨਾਂ ਦੀ ਸੋਚ ਦੇ ਬਿਲਕੁਲ ਉਲਟ ਆ, ਕਿਉਂਕਿ ਤੁਹਾਨੂੰ ਯਾਦ ਹੀ ਹੋਣਾ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਕਨ੍ਹਈਆ ਜੀ ਨੂੰ ਕਿਹਾ ਕਿ ਲੜਾਈ ਦੇ ਮੈਦਾਨ ਦੇ ਵਿੱਚ ਤੁਸੀਂ ਸਾਰੇ ਜਿਹੜੇ ਸਿੱਖ ਆ ਉਹਨਾਂ ਦੀ ਸੇਵਾ ਕਰਨੀ ਆ, ਉਹਨਾਂ ਨੂੰ ਪਾਣੀ ਪਿਆਉਣਾ। ਜਦੋਂ ਭੰਗਾਣੀ ਦਾ ਯੁੱਧ ਲੜਿਆ ਜਾ ਰਿਹਾ ਸੀ ਤਾਂ ਭਾਈ ਕਨ੍ਹਈਆ ਜੀ ਆਪਣੀ ਤਨਦੇਹੀ ਨਾਲ ਸੇਵਾ ਨਿਭਾਉਂਦੇ ਰਹੇ, ਜਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਕਿਹਾ ਸੀ। ਤਾਂ ਕੁਝ ਸਿੱਖ ਦੁਖੀ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਕੋਲ ਆਏ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਕੋਲ ਸ਼ਿਕਾਇਤ ਕੀਤੀ ਕਿ ਜਿਹੜੇ ਭਾਈ ਕਨ੍ਹਈਆ ਜੀ ਨੇ ਉਹ ਸਾਡੇ ਦੁਸ਼ਮਣਾਂ ਨੂੰ ਵੀ ਪਾਣੀ ਪਿਲਾ ਰਹੇ ਨੇ, ਕਿੱਥੇ ਤਾਂ ਅਸੀਂ ਆਪਣੇ ਦੁਸ਼ਮਣਾਂ ਨੂੰ ਅੱਧ ਮੋਇਆ ਕਰਕੇ ਸਿੱਟ ਦਿੰਨੇ ਆ, ਉਹਨਾਂ ਦੀ ਜਾਨ ਖਤਮ ਹੋ ਜਾਣੀ ਹੁੰਦੀ ਹੈ, ਕਿੱਥੇ ਭਾਈ ਕਨ੍ਹਈਆ ਜੀ ਉਹਨਾਂ ਨੂੰ ਪਾਣੀ ਪਿਲਾ ਕੇ ਫਿਰ ਲੜਨ ਜੋਗਾ ਕਰ ਦਿੰਦੇ ਨੇ ਤੇ ਉਹ ਉੱਠ ਕੇ ਦੁਬਾਰਾ ਸਾਡੇ ਨਾਲ ਲੜਨਾ ਸ਼ੁਰੂ ਕਰ ਦਿੰਦੇ ਆ। ਇਹਦੇ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਭਾਈ ਕਨ੍ਹਈਆ ਜੀ ਨੂੰ ਪੁੱਛਿਆ, ਉਹਨਾਂ ਨੂੰ ਬੁਲਾਇਆ ਤਾਂ ਭਾਈ ਕਨ੍ਹਈਆ ਜੀ ਦਾ ਕਹਿਣਾ ਸੀ ਵੀ ਗੁਰੂ ਗੋਬਿੰਦ ਸਿੰਘ ਜੀ, ਮੈਨੂੰ ਤਾਂ ਸਾਰੇ ਤੁਹਾਡਾ ਹੀ ਰੂਪ ਦੀਂਹਦੇ ਆ, ਮੈਨੂੰ ਤਾਂ ਕੋਈ ਵੀ ਜਿਹੜਾ ਦੁਸ਼ਮਣ ਉੱਥੇ ਨਜ਼ਰ ਨਹੀਂ ਆਉਂਦਾ। ਜਿਹੜਾ ਵੀ ਲੋੜਵੰਦ ਹੁੰਦਾ, ਜਿਹੜਾ ਪਿਆਸ ਨਾਲ ਤੜਫ ਰਿਹਾ ਹੁੰਦਾ, ਮੈਂ ਹਰ ਇੱਕ ਜਿਹੜਾ ਵੀ ਕੋਈ ਮੇਰੇ ਤੋਂ ਪਾਣੀ ਮੰਗਦਾ ਜ਼ਰੂਰਤਮੰਦ, ਮੈਂ ਕਿਸੇ ਬਿਨਾਂ ਜਾਤ, ਧਰਮ, ਨਸਲ ਦੇ ਭੇਦਭਾਵ ਕੀਤੇ ਮੈਂ ਉਹਨਾਂ ਸਾਰਿਆਂ ਨੂੰ ਪਾਣੀ ਪਿਲਾ ਰਿਹਾ। ਤਾਂ ਗੁਰੂ ਗੋਬਿੰਦ ਸਿੰਘ ਜੀ ਭਾਈ ਕਨ੍ਹਈਆ ਜੀ ਦੀ ਇਹ ਗੱਲ ਸੁਣ ਕੇ ਬਹੁਤ ਖੁਸ਼ ਹੋਏ। ਉਹਨਾਂ ਨੇ ਭਾਈ ਕਨ੍ਹਈਆ ਜੀ ਨੂੰ ਮਲ੍ਹਮ ਤੇ ਪੱਟੀ ਵੀ ਦਿੱਤੀ। ਕਹਿੰਦੇ ਕਿ ਅੱਜ ਤੋਂ ਬਾਅਦ ਤੂੰ ਸਿਰਫ ਪਾਣੀ ਨਹੀਂ ਪਿਆਉਣਾ ਉਹਨਾਂ ਨੂੰ, ਤੂੰ ਜਿੰਨੇ, ਚਾਹੇ ਉਹ ਸਿੱਖ ਨੇ, ਚਾਹੇ ਆਪਣੇ ਦੁਸ਼ਮਣ ਨੇ, ਕੋਈ ਵੀ ਆ, ਉਹਨਾਂ ਨੂੰ ਪਾਣੀ ਵੀ ਪਿਲਾਉਣਾ, ਨਾਲ ਨਾਲ ਉਹਨਾਂ ਦੇ ਜ਼ਖਮਾਂ ਤੇ ਮਲ੍ਹਮ ਪੱਟੀ ਵੀ ਕਰਨੀ ਆ। ਤਾਂ ਇਹ ਆ ਸਾਡੀ ਵਿਰਾਸਤ, ਇਹ ਆ ਸਾਡੀ ਸੋਚ, ਇਹ ਆ ਸਾਡੇ ਗੁਰੂ ਸਾਹਿਬਾਨਾਂ ਨੇ ਜਿਹੜੇ ਸਾਨੂੰ ਦਿਖਾਏ ਰਾਹ। ਸੋ ਸਾਨੂੰ ਇਹਨਾਂ ਰਾਹਾਂ ਤੇ ਹੀ ਚੱਲਣਾ ਚਾਹੀਦਾ। ਸਲੂਟ ਆ ਮੇਰਾ ਉਹਨਾਂ ਵੀਰਾਂ ਨੂੰ ਜਿਹੜੇ ਸਾਰਾ ਕੁਝ, ਕਈ ਜਿਹੜੇ ਉਹਨਾਂ ਦਾ ਵਿਰੋਧ ਕਰਦੇ ਆ, ਉਹਨਾਂ ਦੇ ਵਿਰੋਧ ਕਰਨ ਦੇ ਬਾਵਜੂਦ ਵੀ ਉਹ ਬਾਹਰਲੀਆਂ ਸਟੇਟਾਂ ਵਾਸਤੇ, ਬਾਹਰਲੇ ਲੋਕਾਂ ਵਾਸਤੇ ਬਿਨਾਂ ਕਿਸੇ ਭੇਦਭਾਵ, ਬਿਨਾਂ ਕਿਸੇ ਰੰਗ ਨਸਲ ਦੇ ਕੋਈ ਭੇਦਭਾਵ ਕੀਤੇ ਉਹਨਾਂ ਵਾਸਤੇ ਲੰਗਰ ਲਾਉਂਦੇ ਆ। ਤਾਂ ਇਹ ਸਾਡੀ ਜਿਹੜੀ ਬਹੁਤ ਹੀ ਮਹਾਨ ਵਿਰਾਸਤ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਦਿੱਤੀ ਆ, ਉੱਚੀ ਸੁੱਚੀ ਸੋਚ ਦਿੱਤੀ ਆ, ਸਾਨੂੰ ਇਸੇ ਤਰ੍ਹਾਂ ਹੀ ਇਹਦੇ ਤੇ ਚੱਲਣਾ ਚਾਹੀਦਾ ਤਾਂ ਕਿ ਜਿਹੜੇ ਆਉਣ ਵਾਲੇ ਸਾਡੇ ਬੱਚੇ ਨੇ, ਪੀੜ੍ਹੀਆਂ ਨੇ, ਉਹ ਵੀ ਸਿੱਖਣ ਕਿ ਕਿਵੇਂ ਸਾਡੇ ਗੁਰੂ ਸਾਹਿਬਾਨਾਂ ਨੇ ਹਰ ਚੀਜ਼ ਤੋਂ ਉੱਪਰ ਉੱਠ ਕੇ ਰੰਗ, ਨਸਲ, ਧਰਮ, ਕਿਸੇ ਵੀ ਤਰ੍ਹਾਂ ਦੇ ਭੇਦਭਾਵ ਤੋਂ ਸਾਰਾ ਕੁਝ ਖਤਮ ਕਰਕੇ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਕਿੰਨੀ ਮਹਾਨ ਸੋਚ ਸਾਨੂੰ ਦਿੱਤੀ ਆ, ਜਿਹੜੇ ਜਿਹੜੇ ਰਾਹਾਂ ਤੇ ਫਿਰ ਸਾਡੇ ਬੱਚੇ, ਅਸੀਂ ਵੀ ਤੁਰ ਸਕੀਏ। ਤਾਂ ਬਹੁਤ ਮਹਾਨ ਤੇ ਉੱਚੀ ਸੁੱਚੀ ਸੋਚ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਦਿੱਤੀ ਆ, ਉਹਨਾਂ ਤੇ ਚੱਲਣਾ ਚਾਹੀਦਾ, ਕਿਸੇ ਨਾਲ ਭੇਦਭਾਵ ਨਹੀਂ ਕਰਨਾ ਚਾਹੀਦਾ। ਛੋਟੀਆਂ ਛੋਟੀਆਂ ਚੀਜ਼ਾਂ ਦੇ ਬਦਲੇ ਇੰਨੀ ਛੋਟੀ ਸੋਚ ਨਹੀਂ ਦਿਖਾਉਣੀ ਚਾਹੀਦੀ, ਕਿਉਂਕਿ ਸਾਡਾ ਵਿਰਸਾ, ਸਾਡੀ ਸੋਚ ਬਹੁਤ ਮਹਾਨ ਆ ਤੇ ਸਾਨੂੰ ਉਹਦੇ ਤੇ ਮਾਣ ਹੋਣਾ ਚਾਹੀਦਾ। ਤੇ ਜੇਕਰ ਕਿਸੇ ਭੈਣ ਭਰਾ ਨੂੰ ਮੇਰੀ ਕੋਈ ਗੱਲ ਗਲਤ ਲੱਗੇ ਤਾਂ ਮੈਂ ਮਾਫੀ ਮੰਗਦੀ ਹਾਂ। ਮਨੁੱਖ ਗਲਤੀਆਂ ਦਾ ਪੁਤਲਾ, ਉਹਦੇ ਤੋਂ ਗਲਤੀਆਂ ਹੋ ਜਾਂਦੀਆਂ ਤੇ ਮੇਰੇ ਤੋਂ ਵੀ ਬਹੁਤ ਸਾਰੀਆਂ ਗਲਤੀਆਂ ਹੁੰਦੀਆਂ ਹੋਣਗੀਆਂ। ਜੇਕਰ ਕਿਸੇ ਨੂੰ ਕੋਈ ਮੇਰੀ ਗੱਲ ਗਲਤ ਲੱਗੇ ਤਾਂ ਮਾਫ।